ਤੇ ਮੈਂ ਬੈਠਾ ਜਦੋਂ ਵੀ ਅੱਖਾਂ ਬੰਦ ਕਰ ਰਿਹਾ ਸੀ ਤੇ ਮੈਨੂੰ ਇਹ ਆਡੀਟੋਰੀਅਮ ਦੇ ਬਹਾਨੇ 1699 ਦੀ ਵਿਸਾਖੀ ਵਾਲਾ ਪੰਡਾਲ ਅੱਖਾਂ 'ਚ ਘੁੰਮ ਰਿਹਾ ਸੀ। ਨੀਲੇ ਕੱਪੜਿਆਂ 'ਚ ਸਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਿਖ ਰਿਹਾ ਸੀ। ਕਲਪਨਾ ਕਰ ਰਿਹਾ ਸੀ ਬੈਠਾ ਮੈਂ, ਤੇ ਉਸ ਕਲਪਨਾ 'ਚ ਆਇਆ ਕਿ ਦਸ਼ਮੇਸ਼ ਪਿਤਾ ਕਿਰਪਾਨ ਕੱਢ ਕੇ ਖੜੇ ਹੋਏ, ਮੈਨੂੰ ਇੱਕ ਸਿਰ ਚਾਹੀਦਾ, ਦੋਆ ਸਿਰ ਚਾਹੀਦਾ, ਤੀਜਾ ਸਿਰ ਚਾਹੀਦਾ, ਚੌਥਾ ਸਿਰ ਚਾਹੀਦਾ, ਪੰਜਵਾਂ ਸਿਰ ਚਾਹੀਦਾ, ਪੰਜੋਂ ਹੀ ਸਿਰ। ਕੋਈ ਗੁਜਰਾਤ ਤੋਂ ਆਇਆ ਸੀ, ਕੋਈ ਉੜੀਸਾ ਤੋਂ ਆਇਆ ਸੀ, ਕੋਈ ਲਾਹੌਰ ਤੋਂ ਆਇਆ ਸੀ, ਕੋਈ ਦਿੱਲੀ ਤੋਂ ਆਇਆ ਸੀ। ਭਾਰਤ ਦੇਸ਼ ਦੇ ਕੋਨੇ-ਕੋਨਿਆਂ ਚੋਂ ਆਏ ਲੋਕ ਸਿਰ ਦੇਣ ਲਈ ਖੜੇ ਹੋਏ। ਗੁਜਰਾਤੀ ਵਾਲਾ ਵੀ ਖੜਾ ਹੋਇਆ, ਜਿਹਨੂੰ ਇਹੀ ਆਉਂਦਾ ਕਿ ਕੇਮ ਸ਼ੋ ਮਾਜਾ ਮਾਸ਼ੋ, ਤੇ ਉਹਨੇ ਕਿੱਦਾਂ ਸਮਝੀ ਹੋਣੀ ਸਾਡੀ ਬੋਲੀ। ਤੇ ਉੜੀਸਾ ਵਾਲਾ ਉੜੀਆ ਤਾਂ ਜਮਾਂ ਹੀ ਨਹੀਂ ਸਮਝੀ ਹੋਣੀ। ਲਾਹੌਰ ਵਾਲਾ ਤਾਂ ਮੰਨਿਆ, ਦਿੱਲੀ ਵਾਲਾ ਤਾਂ ਮੰਨਿਆ। ਉਹ ਲੜਾਈ ਮੈਨੂੰ ਇਸ ਕਰਕੇ ਯਾਦ ਆਈ ਕਿ ਇੰਟਰ ਡਾਈਨਿੰਗ ਦੀ ਗੱਲ ਹੋਈ, ਇੰਟਰ ਕਾਸਟ ਮੈਰਿਜਸ ਦੀ ਗੱਲ ਹੋਈ। ਇੰਟਰ ਡਾਈਨਿੰਗ ਸਭ ਤੋਂ ਪਹਿਲਾਂ ਭਾਰਤ ਦੀ ਧਰਤੀ ਤੇ ਇੱਕ ਪੰਗਤ, ਇੱਕ ਲੰਗਰ ਸਤਿਗੁਰੂ ਨਾਨਕ ਦੇਵ ਜੀ ਦੇ ਘਰ ਦੀ ਰਸੋਈ ਤੋਂ ਸ਼ੁਰੂ ਹੋਇਆ। ਤੇ ਜੇ ਇੰਟਰ ਡਾਈਨਿੰਗ ਦੂਜੇ ਔਰ ਤੀਜੀ ਪਾਤਸ਼ਾਹੀ ਸਤਿਗੁਰੂ ਅੰਗਦ ਦੇਵ ਜੀ ਔਰ ਸਤਿਗੁਰੂ ਰਾਮਦਾਸ ਜੀ, ਸਤਿਗੁਰੂ ਅਮਰਦਾਸ ਜੀ, ਇਹਨਾਂ ਦੋ ਮਹਾਪੁਰਸ਼ਾਂ ਨੇ ਇੰਟਰ ਡਾਈਨਿੰਗ ਇੰਨੀ ਤਕੜੀ ਕਰ ਦਿੱਤੀ, ਇੰਨੀ ਮਜ਼ਬੂਤ ਕਰ ਦਿੱਤੀ, ਅੱਜ ਪੰਜਾਬ ਨਹੀਂ ਪੂਰੇ ਸੰਸਾਰ ਵਿੱਚ ਜਿੱਥੇ ਦਸ਼ਮੇਸ਼ ਪਿਤਾ ਦਾ ਸਿੱਖ ਬੈਠਾ ਉੱਥੇ ਇੰਟਰ ਡਾਈਨਿੰਗ ਚੱਲਦੀ ਹੈ। ਪਰ ਇੰਟਰ ਡਾਈਨਿੰਗ ਨਾਲ ਜਾਤ ਖਤਮ ਨਹੀਂ ਹੋਈ। ਜਾਤ ਵਾਲਾ ਕੂੜਾ ਇੰਟਰ ਡਾਈਨਿੰਗ ਵਾਲਾ ਹੀ ਰੌਲਾ ਪਾਉਂਦੇ ਆ ਕਿ ਅੰਬੇਡਕਰ ਸਾਹਿਬ ਦਾ ਬੁੱਤ ਤੋੜੋ। ਇੰਟਰ ਡਾਈਨਿੰਗ ਦਾ ਠੇਕੇਦਾਰ ਗੁਰਪਤਵੰਤ ਸਿੰਘ ਪੰਨੂ ਬਣਿਆ ਫਿਰਦਾ ਅੱਜ ਕੱਲ। ਠੇਕੇਦਾਰ ਇਸ ਕਰਕੇ ਕਿਹਾ ਕਿ ਜੇ ਉਹ ਠੇਕੇਦਾਰ ਨਾ ਹੁੰਦਾ ਤਾਂ ਜਿਹੜੇ ਪੰਥ ਦੇ ਚੁੱਪ ਬੈਠੇ ਠੇਕੇਦਾਰ ਹੈ, ਉਹ ਲੋਕ ਗੁਰਪਤਵੰਤ ਪੰਨੂ ਦੇ ਪੁਤਲਿਆਂ ਨੂੰ ਫੂਕਦੇ, ਬਿਆਨਾਂ ਤੇ ਬਿਆਨ ਲਾਉਂਦੇ। ਪੰਜਾਂ ਤਖਤਾਂ ਦੇ ਕਿਸੇ ਜਥੇਦਾਰ ਦਾ ਬਿਆਨ ਨਹੀਂ ਆਇਆ ਕਿ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖਾਂ ਬਾਰੇ ਗੁਰਪਤਵੰਤ ਪੰਨੂ ਗਲਤ ਬੋਲਦਾ ਆ।
ਇੰਟਰ ਡਾਈਨਿੰਗ ਤੋਂ ਅਗਲਾ ਕਦਮ ਚੌਥੀ ਪਾਤਸ਼ਾਹੀ ਸਤਿਗੁਰੂ ਰਾਮਦਾਸ ਮਹਾਰਾਜ ਨੇ ਲਿਆ। ਉਸੇ ਹੁਣ ਨਹਾਓ ਵੀ ਇਕੱਠੇ, ਇੰਟਰ ਬਾਥਿੰਗ, ਇੱਕ ਸਰੋਵਰ ਬਣਾਇਆ। ਇੰਟਰ ਵਰਸ਼ਿਪ, ਚਾਰ ਦਰਵਾਜ਼ੇ ਬਣਾਏ ਇੱਕ ਘਰ ਦੇ, ਗੁਰੂ ਘਰ ਦੇ ਹਰਮੰਦਰ ਸਾਹਿਬ। ਉਹਦਾ ਲਕਸ਼ ਇਹੀ ਸੀ ਜਿਹੜਾ ਤੁਸੀਂ ਅੱਜ ਸੋਚਦੇ ਕਿ ਜਾਤ ਪਾਤ ਖਤਮ ਹੋਵੇ। ਫਿਰ ਪੰਜਵਾਂ ਨਾਨਕ ਆਇਆ, ਸਤਿਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਿਠਾਲ ਕੇ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੇ ਇੰਟਰਾ ਰੀਡਿੰਗ ਵੀ ਸ਼ੁਰੂ ਕੀਤੀ ਕਿ ਉਹ ਗ੍ਰੰਥ ਬਣਾਇਆ ਜਿਹਦੇ ਵਿੱਚ ਨਾਈ ਦੀ ਵੀ ਬਾਣੀ ਹੈ ਤੇ ਕਸਾਈ ਦੀ ਵੀ ਬਾਣੀ ਹੈ, ਜਿਹਦੇ ਵਿੱਚ ਚਮਾਰ ਦੀ ਵੀ ਬਾਣੀ ਹੈ ਤੇ ਜੁਲਾਹੇ ਦੀ ਵੀ ਬਾਣੀ ਹੈ, ਜੱਟ ਦੀ ਵੀ ਬਾਣੀ ਹੈ, ਜਿਹਦੇ ਵਿੱਚ ਬ੍ਰਾਹਮਣ ਦੀ ਵੀ ਬਾਣੀ ਹੈ, ਬਾਣੀਏ ਦੀ ਵੀ ਬਾਣੀ ਹੈ ਤੇ ਰਾਜਪੂਤ ਦੀ ਵੀ ਬਾਣੀ ਹੈ, ਜਿਹਦੇ ਵਿੱਚ ਘੁਮਿਆਰ ਦੀ ਵੀ ਬਾਣੀ ਹੈ। ਸਤਿਗੁਰੂ ਬੇਣੀ, ਜੱਟ ਸਤਿਗੁਰੂ ਧੰਨਾ, ਚਮਾਰ ਸਤਿਗੁਰੂ ਰਵਿਦਾਸ, ਜੁਲਾਹਾ ਸਤਿਗੁਰੂ ਕਬੀਰ, ਨਾਈ ਸਤਿਗੁਰੂ ਸੈਣ, ਕਸਾਈ ਸਤਿਗੁਰੂ ਸਧਨਾ, ਛੀਂਬੇ ਦੀ ਵੀ ਬਾਣੀ ਹੈ ਸਤਿਗੁਰੂ ਨਾਮਦੇਵ, ਜਿਨ੍ਹਾਂ ਦੀ ਬਾਣੀ ਇਹ ਕਹਿੰਦੀ ਹੈ ਜਾਤਾਂ ਕਰਕੇ ਸਾਨੂੰ ਰੱਬ ਤੇਰੇ ਦਰ ਤੋਂ ਧੱਕੇ ਮਾਰ ਕੇ ਕੱਢ ਦਿੱਤਾ ਗਿਆ। ਹੱਸਤ ਖੇਲਤ ਤੇਰੇ ਦੇਹਰੇ ਆਇਆ, ਭਗਤੀ ਕਰਦਾ ਨਾਮਾ ਪਕੜ ਉਠਾਇਆ, ਹੀਨੜੀ ਮੇਰੀ ਜਾਤੀ ਆਦਮ ਰਾਇਆ, ਛੀਂਬੇ ਕੇ ਕਰਕਾਏ। ਵੀ ਜੇ ਸਾਡੀਆਂ ਜਾਤਾਂ ਤੂੰ ਰੱਬ ਨੀਵਿਆਂ 'ਚ ਜਮਾਉਣਾ ਸੀ ਤੇ ਤੇਰੀ ਭਗਤੀ ਨਹੀਂ ਕਰ ਸਕਦੇ, ਤੇ ਫਿਰ ਇਹ ਨੀਵਿਆਂ 'ਚ ਕਿਉਂ ਜਮਾਇਆ? ਅਸੀਂ ਉਸ ਦਰ ਤੇ ਬੈਠੇ ਹਾਂ ਜਿਸ ਦਰ ਤੇ ਇੱਕੋ ਹੀ ਬਾਟਾ ਰੱਖਿਆ ਗਿਆ। ਦਸ਼ਮੇਸ਼ ਪਿਤਾ ਨੇ ਕਿਹਾ ਛਕੋ ਵੀ ਇਕੱਠੇ, ਤੁਹਾਡੇ ਚੋਂ ਜਾਤ ਪਾਤ ਖਤਮ ਹੋਵੇ, ਊਚ ਨੀਚ ਦੀ ਭਾਵਨਾ ਖਤਮ ਹੋਵੇ, ਨਹਾਓ ਵੀ ਇਕੱਠੇ, ਛਕੋ ਵੀ ਇਕੱਠੇ, ਲੰਗਰ ਦੇ ਵਿੱਚ ਇੱਕ ਪੰਗਤ 'ਚ ਪੜ੍ਹੋ ਵੀ ਤੇ ਗੁਰੂ ਘਰ ਵੀ ਇੱਕ। ਤੇ ਪਿਛਲੇ 300 ਸਾਲਾਂ 'ਚ intra dining, intra bathing, doctor Kehal ji, ਜਦੋਂ comparison of Buddhism and Sikhism the PhD ਤੁਸੀਂ ਕਰਨੀ ਤੇ ਖਤਮ, ਇਹ ਖਤਮ, ਜਾਤ ਪਾਤ ਖਤਮ। ਬੋਲੋ। ਤੇ ਦਸ਼ਮੇਸ਼ ਪਿਤਾ ਦਾ ਜਿਹੜਾ ਸੁਪਨਾ ਸੀ 13 ਜੰਗਾਂ, ਉਸ ਸੁਪਨੇ ਨੂੰ ਲੈ ਕੇ ਇਸੇ ਹੀ ਧਰਤੀ ਤੇ ਲੜੀਆਂ ਗਈਆਂ। 13 ਹੋਈਆਂ ਪਹਾੜੀ ਰਾਜਿਆਂ ਨਾਲ, 14ਵੀਂ ਹੋਈ ਮੁਗਲਾਂ ਨਾਲ।
13 ਜੰਗਾਂ ਹੋਈਆਂ ਇਸ ਧਰਤੀ ਤੇ, ਤੇ ਦਸ਼ਮੇਸ਼ ਪਿਤਾ ਆਨੰਦਗੜ੍ਹ ਸਾਹਿਬ ਦੇ ਕਿਲੇ ਦੇ ਉੱਤੇ ਖੜਦੇ ਸੀ। ਕਲਗੀਆਂ ਵਾਲਾ ਜਿਹੜਾ ਸੁਪਨਾ ਲੈਂਦਾ ਸੀ, ਆ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਜਾਤੀ ਤੌਰ ਤੇ ਨੀਵੇਂ ਬਣਾਇਆ, ਇਹਨਾਂ ਚੋਂ ਕੋਈ ਰਾਜਾ ਵੀ ਜੰਮੂ ਕਦੇ? ਇਹਨਾਂ ਕੋਲ ਵੀ ਕਦੇ ਸਰਦਾਰੀ ਆਊ? ਰਾਜ ਕਰਨ ਦੀ ਸਰਦਾਰੀ, ਹਾਕਮ ਬਣਨ ਦੀ ਸਰਦਾਰੀ, ਹਕੂਮਤ ਕਰਨ ਦੀ ਸਰਦਾਰੀ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਉਹ ਸੁਪਨਾ ਲੈ ਕੇ ਦਸ਼ਮੇਸ਼ ਪਿਤਾ ਆਨੰਦਗੜ੍ਹ ਦੇ ਕਿਲੇ ਤੇ ਤੀਰ ਧਨੁੱਖ ਲੈ ਕੇ ਖੜਦੇ ਹੋਣਗੇ, ਬਾਜ ਸਿਰ ਤੇ ਮੰਡਰਾਉਂਦਾ ਹੋਣਾ ਆ, ਚਾਰ ਸਾਹਿਬਜ਼ਾਦੇ ਆਲੇ ਦੁਆਲੇ ਖੇਡਦੇ ਹੋਣੇ ਆ, ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ, ਮਾਤਾ ਜੀਤੋ ਆਲੇ ਦੁਆਲੇ ਹੋਣੇ ਆ। ਤੇ ਕਰਿਓ ਜਰਾ ਕਲਪਨਾ, ਤੇ ਪਹਾੜੀ ਰਾਜਿਆਂ ਦੀ ਡਾਰ ਆਉਂਦੀ ਆ, ਪਹਾੜੀ ਰਾਜਿਆਂ ਦੀ ਡਾਰ ਆਉਂਦੀ ਆ ਤੇ ਸੁਨੇਹਾ ਭੇਜਦੀ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ, ਇੰਟਰਾ ਡਾਈਨਿੰਗ ਬੰਦ ਕਰ ਦਿਓ, ਇੱਕ ਪੰਗਤ ਇੱਕ ਲੰਗਰ ਬੰਦ ਕਰ ਦਿਓ, ਦੋ ਪੰਗਤਾਂ ਲਾਓ ਤੇ ਦੋ ਲੰਗਰ ਬਣਾਓ। ਰੀਜ਼ਨ ਕੀ ਸੀ? ਰੀਜ਼ਨ ਬਿਹਾਈਂਡ ਦੀ ਬੈਟਲ ਪਹਾੜੀ ਰਾਜਿਆਂ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਆ ਰੀਜ਼ਨ ਸੀ? ਕਾਰਨ ਕਿਆ ਸੀ ਲੜਾਈ? ਆਹੀ ਦੋ ਗੱਲਾਂ। ਇੱਕ, ਬਾਟੇ ਦੋ ਰੱਖੋ, ਇੱਕ ਬਾਟੇ ਦੋ ਰੱਖੋ, ਦੂਜਾ ਪੰਗਤਾਂ ਦੋ ਬਣਾਓ। ਤੇ ਅੱਜ ਤੱਕ ਵੀ ਉਹ ਬਾਟਾ ਤਾਂ ਮੁੰਡਾ ਚਲਾ ਗਿਆ ਉੱਠ ਕੇ, ਮੈਨੂੰ ਲੱਗਦਾ ਬਾਬਾ ਜੀ ਸੰਤੋਸ਼, ਉਹ ਕਹਿੰਦਾ ਬਾਟੇ ਦੋ ਦੋ ਪਏ ਕਿਤੇ ਕਿਤੇ, ਉਹ ਲੱਭ ਲੈਣੇ ਆ ਮੈਂ ਕਿੱਥੇ ਕਿੱਥੇ ਪਏ, ਤੇ ਲੱਭ ਕੇ ਮੈਂ ਠੋਕਣੇ ਆ ਫਿਰ ਉਹਨਾਂ ਦੀਆਂ ਰਜਿਸਟ੍ਰੇਸ਼ਨਾਂ ਜੇ ਮੈਂ ਰੱਦ ਨਾ ਕਰਾਈਆਂ ਜਿੱਥੇ ਕਿਤੇ ਬਾਟੇ ਦੋ ਹੋਏ। ਇਹ ਵੀ ਕਹਾਣੀ ਸੁਣਾਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸੁਪਨਾ ਸੀ, ਦਸਾਂ ਗੁਰੂ ਸਾਹਿਬਾਨਾਂ ਦਾ ਜਿਹੜਾ ਸੁਪਨਾ ਸੀ, ਮਾਣਸ ਕੀ ਜਾਤੀ ਸਭੈ ਏਕੇ ਪਹਿਚਾਣਬੋ, ਇਹ ਪੂਰੇ ਭਾਰਤ ਵਿੱਚ, ਪੂਰੇ ਭਾਰਤ ਵਿੱਚ ਜੇ ਸਭ ਤੋਂ ਪਹਿਲਾਂ ਲਿਆ ਗਿਆ ਤਾਂ ਬੋਧ ਗਿਆ ਦਾ ਪਿੱਪਲ ਦਾ ਬੂਟਾ ਆ, ਜਿਹਦੇ ਥੱਲੇ ਬੈਠ ਕੇ ਤਥਾਗਤ ਗੌਤਮ ਬੁੱਧ ਨੇ ਉਹ ਸੁਪਨਾ ਲਿਆ। ਤੇ ਦੂਜੀ ਵਾਰੀ ਜੇ ਕਿਸੇ ਨੇ ਸੁਪਨਾ ਲਿਆ, ਉਹ ਇਸ ਖਾਲਸੇ ਦੀ ਧਰਤੀ ਤੇ ਲਿਆ ਗਿਆ, ਜਦੋਂ ਪੰਜਾਂ ਨੂੰ ਤੰਬੂਆਂ ਚੋਂ ਬਾਹਰ ਕੱਢ ਕੇ ਕਿਹਾ, ਅੱਜ ਤੋਂ ਬਾਅਦ ਤੁਹਾਡੀ ਜਾਤ, ਗੋਤ, ਕੁੱਲ ਕੋਈ ਨਹੀਂ, ਅੱਜ ਤੋਂ ਬਾਅਦ ਤੁਸੀਂ ਖਾਲਸੇ। ਤੀਜੀ ਵਾਰੀ ਇਹ ਸੁਪਨਾ ਲਿਆ ਗਿਆ ਭਾਰਤ ਦੀ ਧਰਤੀ ਤੇ, ਤਾਂ ਉਸ ਰਹਿਬਰ ਦਾ ਨਾਮ ਆ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ। ਇਹ ਸੁਪਨਾ ਉਸ ਧਰਤੀ ਤੇ ਲਿਆ ਗਿਆ ਜਿਸ ਧਰਤੀ ਤੇ ਦਸ਼ਮੇਸ਼ ਪਿਤਾ ਨੇ ਆਖਰੀ ਸਾਹ ਲਏ ਜਾ ਕੇ, ਜਿਸ ਧਰਤੀ ਤੇ ਦਸ਼ਮੇਸ਼ ਪਿਤਾ ਨੇ ਆਖਰੀ ਸਾਹ ਲਏ, ਉਹ ਮਹਾਰਾਸ਼ਟਰ ਦੀ ਧਰਤੀ ਆ। ਉਸੇ ਹੀ ਧਰਤੀ ਦੇ ਵਿੱਚੋਂ ਬਾਬਾ ਸਾਹਿਬ ਅੰਬੇਡਕਰ ਜੰਮੇ ਆ। ਉਸੇ ਹੀ ਧਰਤੀ ਚੋਂ ਮਾਤਾ ਸਾਵਿਤਰੀ ਬਾਈ ਫੂਲੇ ਜੰਮੀ ਆ, ਉਸੇ ਹੀ ਧਰਤੀ ਤੋਂ ਜੋਤੀਬਾ ਰਾਓ ਫੂਲੇ ਜੰਮੇ ਆ। ਔਰ ਬਾਬਾ ਸਾਹਿਬ ਅੰਬੇਡਕਰ ਨੇ ਜੋ ਜੀਵਨ ਸੰਘਰਸ਼ ਕੀਤਾ, ਉਹ ਬਾਹਰ ਕਿਤਾਬਾਂ ਮਿਲਦੀਆਂ 100-100 ਰੁਪਏ ਦੀਆਂ, ਲੈ ਲਿਓ। ਅੱਜ ਜੇ ਸਾਡੀ ਤਕਦੀਰ ਬਦਲੀ ਆ, ਇੰਟਰਾ ਡਾਈਨਿੰਗ ਨਾਲ ਨਹੀਂ ਬਦਲੀ, ਖਿਆਲ ਰੱਖਿਓ ਕਦੇ। ਇੰਟਰਾ ਡਾਈਨਿੰਗ ਵਾਲਿਆਂ ਨੂੰ ਤਾਂ ਚੌਥੇ ਪੌਡੇ ਵਾਲੇ ਕਹਿੰਦੇ ਸੀ ਅੱਜ ਤੋਂ 100 ਸਾਲ ਪਹਿਲਾਂ, ਤੇ ਪ੍ਰਸ਼ਾਦ ਵੀ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ ਦਲਿਤਾਂ ਦਾ। ਤੇ ਬਾਬਾ ਸਾਹਿਬ ਅੰਬੇਡਕਰ ਨੇ ਅੰਤਾਂ ਦੇ ਜ਼ੁਲਮ, ਅਤਿਆਚਾਰ ਸਹਿ ਕੇ ਭਾਰਤ ਦਾ ਸੰਵਿਧਾਨ ਲਿਖਿਆ। ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਕਿ ਜੋ ਕੰਮ ਇੱਕ ਇਨਸਾਨ 100 ਯੁੱਗਾਂ 'ਚ ਕਰਦਾ, ਓਨਾ ਕੰਮ ਮੈਂ ਇਕੱਲੇ ਨੇ ਕੀਤਾ ਆ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਜਿਸ ਦਿਨ ਇਹ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਕਿ ਅੱਜ ਤੋਂ ਬਾਅਦ ਅਸੀਂ ਦੋਹਰੇ ਯੁੱਗ ਵਿੱਚ ਪ੍ਰਵੇਸ਼ ਕਰ ਰਹੇ ਹਾਂ, ਸਾਡਾ ਲਾਈਫ ਸਟੈਂਡਰਡ ਡਬਲ ਹੋਏਗਾ, ਰਾਜਨੀਤਿਕ ਤੌਰ ਤੇ ਅਸੀਂ ਬਰਾਬਰ ਹੋਵਾਂਗੇ। One man, one vote, one value। ਕਿ ਜੇ ਇੱਕ ਡੱਬੇ 'ਚ ਮਹਾਰਾਜਾ ਮੋਤੀ ਮਹਿਲਾਂ ਦਾ ਵੋਟ ਪਾਵੇ ਤੇ ਦੂਜੇ ਡੱਬੇ ਵਿੱਚ ਮਜ਼ਦੂਰ ਵੋਟ ਪਾਵੇ, ਸ਼ਾਮ।